ਦੇਰੀ ਨਾ ਕਰਦੇ ਹੋਏ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਇਸ ਧਰਤੀ ਤੇ ਜੋ ਵੀ ਕੁਝ ਅਸੀਂ ਬੀਜਾਂਗੇ ਉਹ ਅਸੀਂ ਕੱਟਾਂਗੇ। ਧਰਤੀ ਗੋਲ ਹੈ ਔਰ ਜਿਸ ਨੁੱਕਰ ਤੋਂ ਅਸੀਂ ਚੱਲਦੇ ਹਾਂ ਫਿਰ ਅਸੀਂ ਗੁਲਾਈ ਕਰਕੇ ਉਸੇ ਨੁੱਕਰ ਤੇ ਆ ਜਾਂਦੇ ਹਾਂ। ਹੁੰਦਾ ਨਾ ਇੱਦਾਂ, ਜਿਸ ਨੁੱਕਰ ਤੇ ਚੱਲੇ ਆ ਫਿਰ ਘੁੰਮ ਫਿਰ ਕੇ ਫਿਰ ਅਸੀਂ ਉਸੇ ਜਗ੍ਹਾ ਤੇ ਆ ਜਾਂਦੇ ਹਾਂ। ਇਹਦਾ ਮਤਲਬ ਇੱਕ ਚੱਕਰਦਾਰ ਧਰਤੀ ਹੈ ਔਰ ਅਸੀਂ ਸਾਡਾ ਜੀਵਨ ਵੀ ਇੱਦਾਂ ਚੱਕਰਦਾਰ ਆ, ਠੀਕ ਹੈ। ਤੇ ਇਸ ਚੱਕਰਦਾਰ ਜੀਵਨ ਦੇ ਵਿੱਚ ਅਸੀਂ ਕੀ ਕਰਨਾ ਕਿ ਅੱਛਾ ਬੀਜ ਬੀਜਣਾ ਸੀ। ਜੇ ਅੱਛਾ ਬੀਜ ਬੀਜਾਂਗੇ ਤੇ ਅੱਛੀ ਅਸੀਂ ਫਸਲ ਨੂੰ ਕੱਟ ਲਾਂਗੇ। ਅਗਰ ਮਾੜਾ ਬੀਜ ਬੀਜਾਂਗੇ ਤੇ ਮਾੜੀ ਹੀ ਚੀਜ਼ਾਂ ਨੂੰ ਆਪਣੇ ਜੀਵਨ ਦੇ ਵਿੱਚ ਲਵਾਂਗੇ ਅਸੀਂ। ਇਸ ਲਈ ਜੋ ਤੁਹਾਨੂੰ ਸਿਖਾਉਣ ਵਾਲੀ ਹਾਂ ਉਹਨੂੰ ਕੇਵਲ ਆਪਣੇ ਤੱਕ ਸੀਮਤ ਨਹੀਂ ਰੱਖਣਾ, ਦੂਸਰਿਆਂ ਨੂੰ ਵੀ ਸਿਖਾਉਣਾ, ਤਾਂ ਕਿ ਤੁਸੀਂ ਜੋ ਬੀਜ ਬੀਜਣਾ ਉਹਦਾ ਫਲ ਦੂਜੇ ਵੀ ਲੈਣ, ਤੁਹਾਡੇ ਤੋਂ ਬਾਅਦ ਹੋਰ ਵੀ ਕੋਈ ਉਸ ਬੀਜ ਨੂੰ, ਉਸ ਫਸਲ ਨੂੰ ਲੈ ਸਕੇ ਆਪਣੇ ਜੀਵਨ ਦੇ ਵਿੱਚ। ਇਸ ਲਈ ਆਪਣੇ ਤੱਕ ਲੈ ਕੇ ਇਸ ਸਿੱਖਿਆ ਨੂੰ ਰੱਖਣਾ ਨਹੀਂ, ਬਾਕੀ ਦੂਜਿਆਂ ਨੂੰ ਵੀ ਵੰਡਣੀ ਹੈਗੀ ਤਾਂ ਕਿ ਦੂਜੇ ਵੀ ਇਸ ਫਸਲ ਨੂੰ ਆਪਣੇ ਜੀਵਨ ਦੇ ਵਿੱਚ ਬਲੈਸਿੰਗ ਨੂੰ ਉਹ ਲੈਣ। ਅਗਰ ਇਹ ਵਾਅਦਾ ਕਰਦੇ ਹੋ ਕਿ ਅਸੀਂ ਸਿੱਖ ਕੇ ਅੱਗੇ ਅੱਗੇ ਦਵਾਂਗੇ, ਤੇ ਮੈਂ ਵਾਅਦਾ ਕਰਦੀ ਹਾਂ ਕਿ ਤੁਹਾਡੇ ਜੀਵਨ ਦੇ ਵਿੱਚ ਖੁਸ਼ਹਾਲੀ ਆਊਗੀ, ਤੁਸੀਂ ਆਨੰਦ ਭਰੀ ਜੀਵਨ ਨੂੰ ਜੀਵੋਗੇ। ਜਿੱਦਾਂ ਕਿ ਪਹਿਲੀ ਵੀਡੀਓ 'ਚ ਤੁਹਾਨੂੰ ਮੈਂ ਸਫਲਤਾ ਬਾਰੇ ਦੱਸਿਆ ਸੀ ਕਿ ਸਫਲਤਾ ਕਿੱਦਾਂ ਤੁਸੀਂ ਹਾਸਲ ਕਰ ਸਕਦੇ ਹੋ, ਉਸੇ ਤਰ੍ਹਾਂ ਅੱਜ ਮੈਂ ਤੁਹਾਨੂੰ ਦੱਸਣਾ ਕਿ ਤੁਸੀਂ ਆਪਣੀ ਸੋਚਾਂ ਦੇ ਦੁਆਰਾ ਬਹੁਤ ਕੁਝ ਪ੍ਰਾਪਤ ਕਰ ਸਕਦੇ ਹੋ। ਤੁਸੀਂ ਜੋ ਸੋਚ ਸੋਚੋਗੇ ਨਾ ਤੁਹਾਨੂੰ ਮਿਲ ਸਕਦਾ ਹੈ। ਇਹ ਸਭ ਕੁਝ ਤੁਹਾਡੇ ਹੱਥਾਂ ਵਿੱਚ ਪਰਮੇਸ਼ਰ ਨੇ ਪਾਇਆ ਹੋਇਆ, ਕਿਉਂਕਿ ਇਹ ਜਿਹੜੀ ਮਿੱਟੀ ਬਣੀ ਹੈ, ਸਾਡਾ ਸਰੀਰ ਬਣਿਆ ਨਾ, ਇਹ ਬਹੁਤ ਸਾਰੇ ਤੱਤਾਂ ਦਾ ਬਣਿਆ ਹੋਇਆ। ਇਹਦੇ ਵਿੱਚ ਬਹੁਤ ਕੁਝ ਪਾਵਰਫੁਲ ਕਣ ਨੇ। ਇਹ ਪਾਵਰਫੁਲ ਮਿੱਟੀ ਹੈ ਜਿਹੜਾ ਸਾਨੂੰ ਸਰੀਰ ਮਿਲਿਆ, ਕਿਉਂਕਿ ਇਹਦੇ ਵਿੱਚ ਜੀਵਨ ਦੇ ਸਵਾਸ ਪਾਏ ਹੋਏ ਨੇ। ਇਹਦੇ ਵਿੱਚ ਜੋ ਤੁਸੀਂ ਉਗਾਣਾ ਉਹਨ ਉੱਗਣਾ ਹੀ ਉੱਗਣਾ, ਭਾਵੇਂ ਚੰਗਾ ਪਾਓਗੇ ਚੰਗਾ ਉੱਗਣਾ, ਮਾੜਾ ਪਾਓਗੇ ਤੇ ਮਾੜਾ ਉੱਗਣਾ। ਇਸ ਲਈ ਤੁਸੀਂ ਇੱਕ ਐਸੇ ਜਨ ਹੋ, ਤੁਸੀਂ ਜੋ ਸੋਚੋਗੇ ਤੁਹਾਡੇ ਲਈ ਪੂਰਾ ਹੋ ਜਾਊਗਾ। ਹੁਣ ਤੁਸੀਂ ਬਹੁਤ ਸਾਰੇ ਲੋਕ ਮੈਨੂੰ ਹੱਸਦੇ ਹੋਣਗੇ ਕਿ ਇੱਦਾਂ ਕਿੱਦਾਂ ਹੋ ਜਾਏਗਾ, ਫਿਰ ਤੇ ਸਾਰੇ ਇਨਸਾਨ ਬਹੁਤ ਕੁਝ ਹਾਸਲ ਕਰ ਲੈਣ, ਕੋਈ ਗਰੀਬ ਧਰਤੀ ਤੇ ਰਵੇ ਨਾ। ਸਹੀ ਗੱਲ ਆ, ਅਗਰ ਕਿ ਸਾਰਿਆਂ ਨੂੰ ਇਸ ਗੱਲ ਦੇ ਬਾਰੇ ਪਤਾ ਚੱਲ ਜਾਏ ਨਾ ਤਾਂ ਕੋਈ ਵੀ ਧਰਤੀ ਤੇ ਗਰੀਬ ਨਾ ਰਵੇ, ਕਿਉਂਕਿ ਇਹ ਸਾਰੀ ਸੋਚਾਂ ਦੀ ਖੇਲ ਹੈ, ਸਾਰੀ ਦਿਮਾਗ ਦੀ ਖੇਲ ਹੈ ਸਾਰੀ। ਅਗਰ ਅਸੀਂ ਦਿਮਾਗ ਨੂੰ ਕੰਟਰੋਲ 'ਚ ਲਿਆਉਣਾ ਸਿੱਖ ਗਏ ਨਾ ਤੇ ਸਾਰੀ ਚੀਜ਼ਾਂ ਸਾਡੇ ਵੱਸ ਵਿੱਚ ਹੋ ਜਾਣਗੀਆਂ, ਕਿਉਂਕਿ ਪਰਮੇਸ਼ਰ ਨੇ ਦਿਮਾਗ ਦੀ ਰਚਨਾ ਹੀ ਇਸ ਤਰੀਕੇ ਨਾਲ ਕੀਤੀ ਹੈ। ਜਿਸ ਇਨਸਾਨ ਨੂੰ ਬੁੱਧੀ ਆ ਗਈ ਨਾ, ਜਿਸ ਨੂੰ ਗਿਆਨ ਆ ਗਿਆ, ਜਿਸ ਨੂੰ ਸਮਝ ਆ ਗਈ ਨਾ, ਉਹ ਇਹਨਾਂ ਵਿਚਾਰਾਂ ਨੂੰ, ਇਹਨਾਂ ਥੋਟ ਨੂੰ ਕੰਟਰੋਲ ਵਿੱਚ ਰੱਖਣਾ ਸਿੱਖ ਜਾਂਦਾ। ਉਹ ਜਿਹੜਾ ਵਿਚਾਰਾਂ ਨੂੰ, ਸੋਚਾਂ ਨੂੰ ਕੰਟਰੋਲ ਵਿੱਚ ਰੱਖਣਾ ਸਿੱਖ ਗਿਆ, ਉਹ ਤਰ ਗਿਆ ਬਈ।
ਕਿਉਂਕਿ ਇਹ ਬੁੱਧੀ ਦਾ ਸਾਰਾ ਖੇਲ ਹੁੰਦਾ, ਇਹ ਸੋਚਾਂ ਦਾ ਸਾਰਾ ਖੇਲ ਹੈ। ਅਗਰ ਤੁਹਾਡੇ ਕੋਲ ਬੁੱਧੀ ਹੈਗੀ ਹੈ ਤੇ ਤੁਸੀਂ ਸੋਚਾਂ ਨੂੰ ਕੰਟਰੋਲ ਕਰੋਗੇ। ਹੁਣ ਤੁਸੀਂ ਕਹਿਣਾ ਬੁੱਧੀ ਕਿਉਂ ਨਹੀਂ ਸਾਡੇ ਕੋਲ, ਅਸੀਂ ਸਾਰੇ ਕੰਮਕਾਜ ਕਰਦੇ। ਮੈਂ ਇਹਦੀ ਬੁੱਧੀ ਦੀ ਗੱਲ ਨਹੀਂ ਕਰ ਰਹੀ, ਇਹ ਸਭਨਾਂ ਕੋਲ ਬੁੱਧੀ ਹੈਗੀ, ਸਾਰੇ ਰੋਟੀ ਪਾਣੀ ਖਾਣ ਦਾ ਪਤਾ, ਨਹਾਉਣ ਧੋਣ ਦਾ ਪਤਾ ਹੈ। ਐਕਸਟਰਾ ਜਿਹੜਾ ਗਿਆਨ ਆ, ਸਾਇੰਸ ਕਹਿੰਦੀ ਹੈ ਕਿ ਇਸ ਸੋਚਾਂ ਦੇ ਵਿੱਚ, ਇਸ ਦਿਮਾਗ ਦੇ ਵਿੱਚ ਨਾ ਸੱਠ ਹਜ਼ਾਰ ਤੋਂ ਵੱਧ ਜਿਹੜੇ ਵਿਚਾਰ ਨਾ ਦਿਨ ਦੇ ਚੱਲਦੇ ਰਹਿੰਦੇ। ਇੱਕ ਵਿਚਾਰ ਸੁਣਿਆ, ਇੱਕ ਵਿਚਾਰ ਚੱਲ ਰਿਹਾ, ਹੁਣੇ ਉਹ ਦੂਸਰਾ ਵਿਚਾਰ ਆ ਜਾਊਗਾ, ਫਲਾਣੇ ਬੰਦੇ ਨੇ ਇੱਦਾਂ ਕੀਤਾ, ਅੱਜ ਮੈਂ ਇੱਦਾਂ ਕਰਨਾ ਵਾ, ਮੈਂ ਇੱਦਾਂ ਕਰਦੀ ਹਾਂ, ਉਹ ਕਰਦੀ ਹਾਂ। ਪੁਰਾਣੀਆਂ ਤੋਂ ਪੁਰਾਣੀਆਂ ਗੱਲਾਂ ਨਿਕਲ ਕੇ ਇਸ ਦਿਮਾਗ ਦੇ ਵਿੱਚ ਆ ਜਾਣਗੀਆਂ, ਸਾਰਾ ਦਿਨ ਸੋਚਾਂ ਵਿੱਚ ਨਿਕਲ ਜਾਂਦਾ। ਜਿਹੜਾ ਬੰਦਾ ਇਕੱਲਾ ਰਹਿੰਦਾ ਨਾ, ਉਹਨੂੰ ਪੁੱਛ ਕੇ ਦੇਖਿਓ, ਉਹ ਕੰਮ ਕਰਦਾ ਉਹ ਸੋਚਦਾ ਰਹਿੰਦਾ, ਅੱਛਾ ਉਹ ਮੇਰੀ ਸਹੇਲੀ ਹੁੰਦੀ ਸੀ, ਉਹ ਮੇਰੇ ਕਲਾਸਮੇਟ ਇੱਦਾਂ ਸੀ। ਪੁਰਾਣੀਆਂ ਤੋਂ ਪੁਰਾਣੀਆਂ ਗੱਲਾਂ ਨਿਕਲ ਕੇ ਆਉਣਗੀਆਂ। ਕਿੱਥੋਂ? ਇਹ ਸੋਚਾਂ ਦੇ ਵਿੱਚੋਂ ਨਿਕਲ ਕੇ ਆਉਣਗੀਆਂ। ਸੋਚਾਂ ਦਿਮਾਗ ਨੂੰ ਘੁਮਾਉਂਦਾ ਵਾ। ਸੱਠ ਹਜ਼ਾਰ ਤੋਂ ਵੀ ਵੱਧ ਸੋਚਾਂ ਇਹਦੇ ਵਿੱਚ ਦਿਨ 'ਚ ਚੱਲਦੀਆਂ ਨੇ, ਤੇ ਇਹਨੂੰ ਕੰਟਰੋਲ 'ਚ ਕਰਨਾ ਬਸ ਏਡੀ ਐਡੀ ਮੁਸ਼ਕਲ ਦੀ ਗੱਲ ਵੀ ਨਹੀਂ ਹੈ ਤੇ ਐਡੀ ਜਲਦੀ ਇਹਨੂੰ ਆਪਾਂ ਹੱਲ ਵੀ ਨਹੀਂ ਕਰ ਸਕਦੇ। ਇਹਦੇ ਲਈ ਸਾਡੀ ਬੁੱਧੀ ਦਾ, ਗਿਆਨ ਦਾ, ਸਮਝ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਮੈਂ ਗੱਲ ਕਰ ਰਹੀ ਹਾਂ ਇਸ ਮੁੱਦੇ ਤੇ ਕਿ ਤੁਸੀਂ ਇਹਨਾਂ ਸੋਚਾਂ ਦੇ ਦੁਆਰਾ ਬਹੁਤ ਕੁਝ ਲੈ ਸਕਦੇ ਹੋ। ਸੱਚਮੁੱਚ ਤੁਸੀਂ ਇਹਨਾਂ ਸੋਚਾਂ ਦੇ ਦੁਆਰਾ ਬਹੁਤ ਕੁਝ ਪ੍ਰਾਪਤ ਕਰ ਸਕਦੇ ਹੋ, ਪਰ ਕਿੱਦਾਂ ਕਿੱਦਾਂ ਕਰ ਸਕਦੇ ਹੋ? ਬਾਈਬਲ ਦੇ ਵਿੱਚ ਲਿਖਿਆ ਕਿ ਜਿਹੜਾ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣੀ ਆ ਨੀਤੀ ਵਚਨ, ਤੁਸੀਂ ਅਗਰ ਪੜ੍ਹੇ ਹੋਗੇ, ਬਾਈਬਲ ਪੜ੍ਹਦੇ ਹੋ ਤਾਂ ਤੁਹਾਨੂੰ ਪਤਾ ਹੋਏਗਾ, ਨੀਤੀ ਵਚਨ ਉਹਦੀ ਸੋਲਾਂ ਵਿੱਚ ਲਿਖਿਆ ਕਿ ਮਨ ਕੀ ਯੁਕਤੀ ਮਨੁੱਖ ਕੇ ਵਸ਼ ਮੇਂ ਹੈ। ਮਨ ਕੀ ਯੁਕਤੀ ਕਿਆ ਹੈ? ਮਨੁੱਖ ਕੇ ਵਸ਼ ਮੇਂ ਹੈ। ਜੋ ਅਸੀਂ ਸੋਚਦੇ ਆ ਨਾ, ਇਹ ਮਨੁੱਖ ਦੇ ਵਸ ਵਿੱਚ ਹੈ। ਮਤਲਬ ਵਸ ਵਿੱਚ ਕਿੱਦਾਂ? ਬਚਪਨ ਤੋਂ ਜਦੋਂ ਤੋਂ ਜੰਮੇ ਆ, ਪਲੇ ਆ, ਇੱਥੋਂ ਤੱਕ ਆ ਗਏ ਆ, ਉਹ ਸਾਰਾ ਹੀ ਸਭ ਕੁਝ ਇੱਥੇ ਪਿਆ ਹੋਇਆ, ਉਹ ਕਿਤੇ ਨਹੀਂ ਬਾਹਰ ਗਿਆ, ਸਭ ਕੁਝ ਇੱਥੇ ਪਿਆ ਹੋਇਆ ਤੇ ਮਨੁੱਖ ਦੇ ਵਸ ਦੇ ਵਿੱਚ ਉਹ ਸਭ ਕੁਝ। ਪਰ ਪਰਮੇਸ਼ਰ ਜਿਹੜਾ ਮਨਾਂ ਨੂੰ ਤੋਲਦਾ, ਮਨਾਂ ਨੂੰ ਜਾਣਦਾ ਕਿ ਕਿਹੜੀਆਂ ਗੱਲਾਂ ਦੇ ਲਈ ਭਲਾਈ ਵਾਲੀਆਂ ਤੇ ਕਿਹੜੀਆਂ ਗੱਲਾਂ ਦੇ ਹਾਨੀਕਾਰਕ ਵਾਲੀਆਂ, ਪਰਮੇਸ਼ਰ ਉਹਨੂੰ ਤੋਲਦਾ। ਇਸ ਲਈ ਸਾਡੇ ਥੋਟ ਸਾਡੇ ਮਨ ਵਿੱਚ ਬਹੁਤ ਜ਼ਿਆਦਾ ਭਰੇ ਹੋਏ ਨੇ, ਕਿਹੜੇ ਚੰਗੇ ਕਿਹੜੇ ਮਾੜੇ, ਇਹੀ ਸਾਡੇ ਜਿਹੜੇ ਸਬਕੌਂਸ਼ੀਅਸ ਮਾਈਂਡ ਉਹਨੂੰ ਨਹੀਂ ਪਤਾ। ਸਾਡੀ ਇੱਕ ਬੁੱਧੀ ਨੂੰ ਨਹੀਂ ਪਤਾ ਲੱਗ ਰਿਹਾ ਕਿ ਕਿਹੜੇ ਕਿਹੜੇ ਚੰਗੇ ਨੇ, ਕਿਹੜੇ ਮਾੜੇ ਨੇ। ਜਦੋਂ ਅਸੀਂ ਐਗਜ਼ਾਮਪਲ ਦੇ ਤੌਰ ਤੇ ਜਦੋਂ ਅਸੀਂ ਸਵੇਰੇ ਉੱਠਦੇ ਹਾਂ ਤੇ ਸਾਡੇ ਮਨ 'ਚ ਕੋਈ ਖਿਆਲ ਆ ਗਿਆ, ਜਾਂ ਅਸੀਂ ਫੋਨ ਉੱਠਦੇ ਕੁਛ ਐਸੀ ਖਬਰ ਦੇਖ ਲਈ ਜਿਹੜਾ, ਜਾਂ ਕਿਸੇ ਦੀ ਡੈਥ ਹੋ ਗਈ ਜਾਂ ਕੋਈ ਐਦਾਂ ਦੀ ਖਬਰ ਦੇਖ ਲਈ, ਉਹ ਪੂਰਾ ਦਿਨ ਸਾਡੇ ਮਨ ਨੂੰ ਖਰਾਬ ਕਰਕੇ ਰੱਖਦੀ ਹੈ। ਪੂਰਾ ਦਿਨ ਰੋਂਦਿਆਂ ਧੋਂਦਿਆਂ ਸਾਡਾ ਦਿਨ ਨਿਕਲ ਜਾਂਦਾ। ਅਗਰ ਉਹੀ ਤੁਸੀਂ ਦਿਨ ਦੀ ਸ਼ੁਰੂਆਤ ਪ੍ਰਾਰਥਨਾ ਵਿੱਚ ਕੀਤੀ ਹੋਏਗੀ ਜਾਂ ਬਾਈਬਲ ਪੜ੍ਹ ਕੇ ਕੀਤੀ ਹੋਏਗੀ ਜਾਂ ਹੱਸਦੇ ਖੇਲਦੇ ਤੁਸੀਂ ਉੱਠੇ ਹੋ, ਹੱਸਦੇ ਹੋਏ ਸ਼ੁਰੂਆਤ ਕੀਤੀ ਹੋਏਗੀ, ਤਾਂ ਸਾਰਾ ਦਿਨ ਹੱਸਦਾ ਗੁਜ਼ਰਦਾ। ਇਹ ਕਿੱਦਾਂ? ਇਹ ਸਭ ਕੁਝ ਇਹਦਾ ਖੇਲ ਆ, ਕਿਉਂਕਿ ਅਸੀਂ ਇਹਦੇ ਵਿੱਚ ਕੀ ਪਾ ਦਿੱਤਾ?
ਜੋ ਭਾਵਨਾ ਪਾਓਗੇ, ਅਗਰ ਡਰਾਵਣੀਆਂ ਭਾਵਨਾ, ਚੋਟ ਲੱਗਣ ਵਾਲੀਆਂ ਭਾਵਨਾ, ਦੁੱਖ ਦੇਣ ਵਾਲੀਆਂ ਭਾਵਨਾ ਇਹਦੇ ਅੰਦਰ ਪਾਓਗੇ ਤੇ ਉਹੀ ਭਾਵਨਾ ਲੈ ਕੇ ਸਾਰਾ ਦਿਨ ਚੱਲਦੇ ਰਵਾਂਗੇ। ਅਗਰ ਖੁਸ਼ੀ ਵਾਲੀਆਂ ਭਾਵਨਾ, ਆਨੰਦ ਵਾਲੀਆਂ ਭਾਵਨਾ ਇਹਦੇ 'ਚ ਪਾਵਾਂਗੇ ਤੇ ਪੂਰਾ ਦਿਨ ਸਾਡਾ ਆਨੰਦ ਵਿੱਚ ਬੀਤੂਗਾ। ਇਹ ਸਾਰਾ ਇਹਦਾ ਖੇਲ ਆ। ਅਗਰ ਤੁਸੀਂ ਇਹਨੂੰ ਕੰਟਰੋਲ 'ਚ ਲਿਆਉਣਾ ਸਿੱਖ ਲਿਆ ਨਾ, ਤੁਸੀਂ ਕਦੇ ਉਦਾਸ ਨਹੀਂ ਹੋਵੋਗੇ ਆਪਣੇ ਜੀਵਨ ਦੇ ਵਿੱਚ, ਖੁਸ਼ੀਆਂ ਖੁਸ਼ੀਆਂ ਪ੍ਰਾਪਤ ਕਰੋਗੇ। ਤਾਂ ਇਹਨੂੰ ਕੰਟਰੋਲ 'ਚ ਕਰਨਾ ਇਨਸਾਨ ਨੂੰ ਆਉਣਾ ਚਾਹੀਦਾ। ਔਰ ਮੈਂ ਅੱਗੇ ਅੱਗੇ ਸਮੇਂ ਵਿੱਚ ਤੁਹਾਨੂੰ ਦੱਸਾਂਗੀ ਕਿ ਕਿੱਦਾਂ ਇਹਨੂੰ ਕੰਟਰੋਲ 'ਚ ਕੀਤਾ ਜਾਂਦਾ। ਮੇਰੀਆਂ ਭੈਣਾਂ ਜਦੋਂ ਸਵੇਰੇ ਉੱਠਦੀਆਂ, ਕਿਚਨ 'ਚ ਵੜਦੀਆਂ ਤੇ ਆਏ ਹਾਏ ਮੈਨੂੰ ਠੰਡ ਬੜੀ, ਮੈਨੂੰ ਸਾਰੇ ਕੰਮ ਕਰਨੇ ਪੈਂਦੇ ਆ। ਉਹ ਉਹ ਜੋ ਸਵੇਰੇ ਉੱਠ ਕੇ ਉਹ ਸ਼ਬਦ ਬੋਲੇ ਨਾ, ਸਾਰਾ ਦਿਨ ਉਹਨੂੰ ਠੰਡ ਹੀ ਲੱਗਦੀ ਰਹਿੰਦੀ, ਸਾਰਾ ਦਿਨ ਦੁਖੀ ਹੀ ਰਹਿੰਦੀ, ਕਦੀ ਬੱਚਿਆਂ ਨਾਲ ਲੜਦੇ, ਕਦੀ ਪਤੀ ਦੇ ਨਾਲ ਲੜ। ਜੇ ਉਹੀ ਭੈਣ ਹਾਸੀ ਖੁਸ਼ੀ ਰਸੋਈ ਦੇ ਵਿੱਚ ਵੜੇ ਤੇ ਭਾਵੇਂ ਵੀਹ ਵਾਰੀ ਵੀ ਰਸੋਈ ਵਿੱਚ ਉਹਨੂੰ ਵੜਨਾ ਪੈ ਜਾਣਾ, ਤਾਂ ਵੀ ਉਹ ਖੁਸ਼-ਖੁਸ਼ ਰਹੇਗੀ। ਕਿਉਂ? ਕਿਉਂਕਿ ਸਵੇਰੇ ਜੋ ਉਹਨੂੰ ਖੁਰਾਕ ਦਿੱਤੀ ਆ, ਉਹ ਕਿਹੜੀ ਦਿੱਤੀ ਆ? ਖੁਸ਼ੀ ਦੀ ਖੁਰਾਕ ਆਪਣੇ ਆਪ ਨੂੰ ਦਿੱਤੀ ਆ। ਅਗਰ ਉਹ ਦੁੱਖ ਦੀ ਖੁਰਾਕ ਦੇਗੀ, ਖਿੰਝਣ ਵਾਲੀ ਖੁਰਾਕ ਆਪਣੇ ਆਪ ਨੂੰ ਦੇਗੀ ਨਾ, ਮਾਈਂਡ ਨੂੰ, ਦਿਮਾਗ ਨੂੰ, ਤੇ ਸਾਰੇ ਦਿਨ ਖਿੰਝਣ ਖਿਝਾਹਟ ਹੀ ਚੱਲਿਆ ਰਹਿਣਾ। ਇਸ ਲਈ ਅਗਰ ਆਪਣੇ ਜੀਵਨ ਦੇ ਵਿੱਚ ਕੁਝ ਪਾਣਾ ਤੇ ਪਹਿਲਾਂ ਇਹਨੂੰ ਸਾਫ਼ ਕਰਨਾ ਪਊਗਾ, ਇਹਨੂੰ ਕਲੀਨ ਕਰਨਾ ਪਊਗਾ, ਇਹਨੂੰ ਸ਼ੁੱਧ ਰੱਖਣਾ ਪਊਗਾ। ਦਿਨ ਦੀ ਸ਼ੁਰੂਆਤ ਰੱਬ ਦੇ ਨਾਂ ਦੇ ਨਾਲ ਕਰਨੀ ਆ, ਤਾਂ ਕਿ ਪਰਮੇਸ਼ਰ ਸਦਾ ਤੁਹਾਡੇ ਨਾਲ ਰਵੇ, ਤੁਸੀਂ ਉਹਦੇ ਵਿੱਚ ਰਹਿ ਕੇ ਸਾਰੇ ਕੰਮ ਕਰੋ ਤੇ ਸਾਰੇ ਕੰਮ ਆਨੰਦ ਭਰੇ ਹੀ ਹੋਣਗੇ। ਮੇਰਾ ਵਿਸ਼ਵਾਸ ਹੈ ਕਿ ਤੁਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਮੈਂ ਤੁਹਾਨੂੰ ਕੀ ਸਮਝਾ ਰਹੀ ਹਾਂ। ਮੈਂ ਸਮਝਾ ਰਹੀ ਕਿ ਆਪਣੇ ਥੋਟਸ ਨੂੰ ਕਾਬੂ ਕਰਨਾ ਸਿੱਖ ਜਾਓ, ਆਪਣੇ ਵਿਚਾਰ ਆ, ਵਿਚਾਰ ਹੀ ਤੁਹਾਨੂੰ ਵਧਾਉਂਦੇ ਨੇ, ਵਿਚਾਰ ਹੀ ਤੁਹਾਨੂੰ ਉੱਪਰ ਖੜਦੇ ਨੇ। ਆਪਣੇ ਵਿਚਾਰਾਂ ਨੂੰ ਸ਼ੁੱਧ ਕਰਨਾ ਹੈਗਾ। ਜਿਸ ਦਿਨ ਵਿਚਾਰਾਂ ਦੀ ਸ਼ੁੱਧੀ ਹੋ ਗਈ ਨਾ, ਉਸ ਦਿਨ ਦੇਖੋ ਤੁਸੀਂ ਤੁਹਾਡੇ ਜੀਵਨ 'ਚ, ਘਰ 'ਚ ਕਿੱਦਾਂ ਬਦਲਾਵ। ਪਹਿਲਾਂ ਤੁਸੀਂ ਆਪਣੇ ਆਪ 'ਚ ਬਦਲਾਵ ਦੇਖੋਗੇ ਕਿ ਮੈਂ ਬੜੀ ਹੈਪੀ ਰਹਿੰਦੀ ਹਾਂ, ਮੈਂ ਬਹੁਤ ਖੁਸ਼ ਰਹਿੰਦੀ ਹਾਂ। ਤਾਂ ਉਹਦੇ ਲਈ ਕੀ ਕਰਨਾ ਹੋਵੇਗਾ, ਹੈਪੀ ਰਹਿਣ ਦੇ ਲਈ, ਖੁਸ਼ ਰਹਿਣ ਦੇ ਲਈ ਕੀ ਕਰਨਾ ਹੋਵੇਗਾ, ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਅੱਜ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਕਿੱਦਾਂ, ਕੀ ਤੁਹਾਡੇ ਨਾਲ ਹੁੰਦਾ, ਜਾਣ ਬੁੱਝ ਕੇ ਤੁਸੀਂ ਕਰਨਾ ਨਹੀਂ ਚਾਹੁੰਦੇ, ਖਿੰਝ ਖੜਾਲ ਸਵੇਰੇ ਸਵੇਰੇ ਸ਼ੁਰੂ ਹੋ ਜਾਂਦੀ ਆ, ਸਾਰਾ ਦਿਨ ਚੱਲਦੀ ਰਹਿੰਦੀ। ਕੋਈ ਵੀ ਇਨਸਾਨ ਨਹੀਂ ਚਾਹੁੰਦਾ ਕਿ ਮੈਂ ਦੁਖੀ ਰਵਾਂ, ਕੋਈ ਵੀ ਇਨਸਾਨ ਨਹੀਂ ਚਾਹੁੰਦਾ ਮੈਂ ਖਿੰਝ ਖਿਜਾਵਟ 'ਚ ਰਵਾਂ, ਕੋਈ ਨਹੀਂ ਕਹੇਗਾ, ਪਰ ਇੱਦਾਂ ਹੁੰਦਾ। ਪਰ ਜੇ ਅਗਰ ਹੋ ਰਿਹਾ ਤਾਂ ਉਹਨੂੰ ਬਾਹਰ ਕਿੱਦਾਂ ਆਉਣਾ, ਉਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸਾਂਗੀ। ਔਰ ਆਪਣੇ ਕਮੈਂਟਸ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਲਿਖਣਾ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਠੀਕ ਹੈ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।